ਸਤਿ ਸ਼੍ਰੀ ਅਕਾਲ ਜੀ, Fateh collection Blz ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਤਾਂ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਔਰ ਇੰਸਟਾਗ੍ਰਾਮ ਤੇ ਹੀ ਮੇਰੇ ਪੇਜ ਨੂੰ ਜ਼ਰੂਰ ਫੋਲੋ ਕਰੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੱਟ ਪੀਸ ਲੈ ਕੇ ਆਏ ਹਾਂ ਜੀ। ਪੀਸ ਰਹਿਣਗੇ ਆਪਣੇ ਬਹੁਤ ਵਧੀਆ, ਜਿਹੜੇ ਬ੍ਰਾਂਡ ਦੇ ਪੀਸ ਰਹਿਣਗੇ ਜੀ ਦਾਸ ਦੇ। ਬਹੁਤ ਸੋਹਣੇ ਕੱਟ ਪੀਸ ਨੇ ਜੀ, ਸਾਫ਼ ਸੁਥਰੇ ਨੇ, ਕੋਈ ਮਿਸਪ੍ਰਿੰਟਿੰਗ ਨਹੀਂ ਹੈ ਕਿਸੇ ਦੇ ਵਿੱਚ ਵੀ, ਕੋਈ ਕੱਟ ਫੱਟ ਨਹੀਂ ਹੈ। ਬਹੁਤ ਸੋਹਣੇ ਪੀਸ ਰਹਿਣ ਵਾਲੇ ਨੇ ਜੀ। ਸ਼ੋਅ ਕਰ ਦਿੰਦੇ। ਸਭ ਤੋਂ ਪਹਿਲਾਂ ਜਿਹੜਾ ਪ੍ਰਿੰਟ ਰਹਿਣ ਵਾਲਾ ਹੈ ਜੀ, ਦੇਖੋ ਬੜਾ ਸੋਹਣਾ ਪ੍ਰਿੰਟ ਹੈ ਜੀ ਇਹ। ਇਹ ਪੀਸ ਨੇ ਜਿਹੜੇ ਇਹ 2.5 ਤੋਂ ਉੱਪਰ ਉੱਪਰ ਨੇ ਜੀ ਸਾਰੇ, 2 ਮੀਟਰ ਮਤਲਬ 2.5 ਮੀਟਰ ਤਾਂ ਸਾਰੇ ਹੈ ਹੀ ਗਏ ਨੇ ਜੀ। 3 ਦੇ ਵੀ ਨੇ, ਕੋਈ 2.75 ਦਾ, ਕੋਈ 4 ਦਾ, 4.5 ਤੋਂ 5 ਮੀਟਰ ਦੇ ਵਿੱਚ ਵਿੱਚ ਵੀ ਪੀਸ ਨੇ। ਜਿਹੜੀਆਂ ਮੇਰੀਆਂ ਭੈਣਾਂ ਦਾ, ਮਾਵਾਂ ਦਾ ਸੂਟ 4.5 ਜਾਂ 5 ਮੀਟਰ ਦਾ ਬਣਦਾ, ਉਹ ਇਹ ਮਤਲਬ ਬਾਏ ਕਰ ਸਕਦੇ ਨੇ। ਇਹਨਾਂ ਦਾ ਰੇਟ ਵੀ ਬਹੁਤ ਆਪਾਂ ਜੈਨੂਅਨ ਜਿਹਾ ਕੱਢਿਆ ਜੀ, ਰੇਟ ਵੀ ਜੈਨੂਅਨ ਜਿਹਾ ਜੀ। ਰੇਟ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਕੇ ਸੂਟ ਦਾ ਆਰਡਰ ਬੁੱਕ ਕਰੋਗੇ, ਨਾਲ ਹੀ ਆਪਾਂ ਰੇਟ ਤੁਹਾਨੂੰ ਦੱਸ ਦਾਂਗੇ। ਇਹਦੇ ਵਿੱਚ ਦੇਖੋ ਕਲਰ ਨੇ ਜੀ, ਸੇਮ ਡਿਜ਼ਾਈਨ ਦੇ ਵਿੱਚ ਦੋ ਕਲਰ ਆ ਗਏ। ਇਹ 5-5 ਮੀਟਰ ਦੇ ਪੀਸ ਵੀ ਨੇ ਜੀ, 4.5 ਮੀਟਰ ਦੇ ਵੀ ਨੇ, ਜਿਨ੍ਹਾਂ ਦਾ 4.5 ਮੀਟਰ ਦਾ ਬਣਦਾ, ਕਿਉਂਕਿ ਅੱਜ ਕੱਲ੍ਹ ਜਿਹੜਾ ਸੂਟਾਂ ਦਾ ਪਣਾ ਹੁੰਦਾ ਕਾਫੀ ਹੁੰਦਾ ਜੀ, ਸੂਟਾਂ ਦਾ ਪਣਾ ਕਾਫੀ ਹੁੰਦਾ ਔਰ ਸਲਵਾਰਾਂ ਅੱਜ ਕੱਲ੍ਹ ਹਲਕੀਆਂ ਚੱਲਦੀਆਂ। ਹਲਕੀਆਂ ਸਲਵਾਰਾਂ ਦੇ ਨਾਲ ਜਦੋਂ ਆਪਾਂ ਸੂਟ ਪਾਉਂਦੇ ਹਾਂ, ਥੋੜ੍ਹਾ ਜਿਹਾ ਆਪਾਂ ਨੂੰ ਹੁੰਦਾ ਹੈ ਨਾ, ਕੱਪੜਾ ਘੱਟ ਹੀ ਹੁੰਦਾ ਜੀ, ਮਤਲਬ ਘੱਟ ਦੇ ਵਿੱਚ ਸਰ ਜਾਂਦਾ। ਅਤੇ ਦੇਖੋ ਕਲਰ ਸਾਰੇ ਹੀ ਸੋਹਣੇ ਨੇ। ਇਹ ਇਕੱਲੀ ਸ਼ਰਟ ਦਾ ਪੀਸ ਹੈ ਜਿਵੇਂ, ਬਹੁਤ ਸੋਹਣੇ ਕਲਰ ਪ੍ਰਿੰਟ ਨੇ। ਤੁਹਾਡੇ ਕੋਲ ਬੋਟਮ ਹੋ ਸਕਦੀ ਹੈ, ਬੋਟਮ ਦੇ ਨਾਲ ਵੀ ਤੁਸੀਂ ਮੈਚ ਕਰ ਸਕਦੇ ਹੋ, ਜਾਂ ਫਿਰ ਤੁਸੀਂ ਬੋਟਮ ਸਾਡੇ ਤੋਂ ਵੀ ਬਾਏ ਕਰ ਸਕਦੇ ਹੋ। ਤੁਸੀਂ ਅਗਰ ਸਾਨੂੰ ਦੱਸੋਗੇ ਵੀ ਇਹਦੇ ਨਾਲ ਦੀ ਤੁਹਾਨੂੰ ਬੋਟਮ ਚਾਹੀਦੀ ਹੈ, ਅਸੀਂ ਤੁਹਾਨੂੰ ਬੋਟਮ ਵੀ ਦੇਵਾਂਗੇ। ਬੋਟਮ ਦਾ ਜਿਹੜਾ ਕੈਮਰਿਕ ਦੀ ਬੋਟਮ ਲਗਾ ਕੇ ਤੁਹਾਨੂੰ ਬਹੁਤ ਠੀਕ ਪੈ ਜਾਏਗਾ ਜੀ। ਇਹ 100 ਰੁਪਏ ਮੀਟਰ ਆਪਣੇ ਕੋਲੇ ਕੈਮਰਿਕ ਹੈ। ਇਸ ਤੋਂ ਸਸਤੀ ਵੀ ਹੈ ਜਿਹੜੀ ਬੋਟਮ ਆਪਾਂ ਤੁਹਾਨੂੰ ਲਗਾ ਕੇ ਦੇ ਸਕਦੇ ਹਾਂ, ਪਰ ਇਹ ਬਹੁਤ ਹੀ ਵਧੀਆ ਬ੍ਰਾਂਡ ਦੇ ਔਰ ਕੰਪਨੀ ਦੇ ਜਿਹੜੇ ਪੀਸ ਰਹਿਣ ਵਾਲੇ ਨੇ ਜੀ। ਇਹਨਾਂ ਵਿੱਚ ਮਤਲਬ ਜਿਹੜੀ ਬੋਟਮ ਹੈ ਜੀ, ਅਗਰ ਤੁਸੀਂ ਕੈਮਰਿਕ ਦੀ ਹੀ ਲਗਵਾਓਗੇ ਤਾਂ ਜ਼ਿਆਦਾ ਵਧੀਆ, ਮਤਲਬ ਕੈਮਰਿਕ ਦਾ ਇਸ ਤੋਂ ਜ਼ਿਆਦਾ ਵਧੀਆ ਕੱਪੜੇ ਦੀ ਲਗਵਾਓਗੇ, ਜ਼ਿਆਦਾ ਵਧੀਆ ਲੁੱਕ ਆਏਗੀ। ਦੇਖੋ ਪੀਸ ਸਾਰੇ ਹੀ ਸੋਹਣੇ ਨੇ ਸਾਰੇ। ਜਿਵੇਂ ਇਹ ਹੈ ਜੀ ਲੇਲਨ ਦਾ ਪੀਸ ਆ ਗਿਆ, ਲੇਲਨ ਦਾ ਪੀਸ ਹੈ ਜੀ, ਲੇਲਨ ਦਾ ਸੂਟ ਹੈ ਜਿਹੜਾ ਦਾਸ ਕੰਪਨੀ ਦਾ ਸੂਟ ਹੈ ਜੀ ਲੇਲਨ ਦਾ। ਇਹਦਾ ਬਾਜ਼ਾਰ ਦਾ ਰੇਟ ਹੈਗਾ ਜੀ 1300 ਰੁਪਏ ਦਾ ਰੇਟ ਹੈ ਇਹਦਾ ਬਾਜ਼ਾਰ ਦਾ, ਤੁਸੀਂ ਦੇਖ ਸਕਦੇ ਹੋ ਲੇਲਨ ਦਾ, ਪਿਓਰ ਲੈਲਨ ਹੈ ਜੀ ਇਹ, 1300 ਰੁਪਏ ਦਾ ਰੇਟ ਹੈ ਜੀ। ਪੀਸਾਂ ਦੇ ਵਿੱਚ ਇਹ ਤੁਹਾਨੂੰ ਅੱਧ ਤੱਕ ਹੀ ਪੈ ਜਾਏਗਾ ਦੇਖੋ। ਅਤੇ ਇਹ ਜਿਹੜੇ ਪੀਸ ਰਹਿਣ ਵਾਲੇ ਨੇ ਜੀ ਬਹੁਤ ਸੋਹਣੇ ਨੇ। ਜਿਵੇਂ ਇਹ 3.5 ਮੀਟਰ ਦਾ ਪੀਸ ਹੈ ਜੀ, 3.5 ਮੀਟਰ ਦੇ ਪੀਸ ਦੇ ਵਿੱਚ ਪਣਾ ਹੈ ਵੀ ਇਹਦਾ ਸੋਹਣਾ ਹੈ। ਜਿੱਦਾਂ ਇਹ ਲਗਾ ਲਓ ਜੀ, ਇਹ ਵੀ ਸ਼ਰਟ ਪੀਸ ਹੈ, ਇਹਦੇ ਨਾਲ ਤੁਸੀਂ ਮਤਲਬ ਕੋਈ ਵੀ ਬੋਟਮ ਮੈਚ ਕਰ ਸਕਦੇ ਹੋ। ਪੀਸ ਆਪਣੇ ਸਾਰੇ ਜਿਹੜੇ ਨੇ ਵਧੀਆ ਤੋਂ ਵਧੀਆ ਜਿਹੜੇ ਕਲਰ ਕੰਬੀਨੇਸ਼ਨ ਨਾਲ ਆਪਾਂ ਲੈ ਕੇ ਆਏ ਹਾਂ। ਉੱਦਾਂ ਨਹੀਂ ਹੈ ਵੀ ਆਪਾਂ ਇੱਦਾਂ ਹੀ ਮਤਲਬ ਰੰਗ ਸਾਰੇ ਮਿਕਸ ਜਿਹੇ ਰੰਗਾਂ ਦੇ ਪੀਸ ਲੈ ਕੇ ਆਏ ਹਾਂ, ਲਾਈਟ ਡਾਰਕ ਸਾਰੇ ਰੰਗਾਂ ਦੇ ਪੀਸ ਲੈ ਕੇ ਆਏ ਹਾਂ। ਜਿਵੇਂ ਇਹ ਵਾਲਾ ਹੈ ਜੀ, ਦੇਖੋ ਇੱਕ ਇਹਦੇ ਵਿੱਚ ਇਹ ਸੀਗਾ ਔਰ ਇੱਕ ਹੈਗਾ ਜੀ ਇਹ ਵਾਲਾ, ਦੋ ਆਪਣੇ ਕੋਲੇ ਜਿਹੜੇ ਇਹ ਸੂਟਾਂ ਦੇ ਮਤਲਬ ਡਿਜ਼ਾਈਨ ਰਹਿਣਗੇ ਸੇਮ ਉਹਦੇ। ਪੀਸ ਸਾਰੇ ਸਾਫ਼ ਸੁਥਰੇ ਨੇ ਜੀ, ਕੱਟ ਫੱਟ ਵਾਲਾ ਕੋਈ ਵੀ ਪੀਸ ਨਹੀਂ ਹੈ, ਬਿਲਕੁਲ ਪ੍ਰੋਪਰ ਸਾਫ਼ ਸੁਥਰਾ ਪੀਸ ਹੈ ਜੀ ਸਾਰੇ। ਅਤੇ ਇਹਨਾਂ ਦਾ ਜਿਹੜੇ ਜਿਹੜੇ ਇਹਨਾਂ ਦੇ ਵਿੱਚ ਨੇ ਜੀ ਮਹਿੰਗੇ ਵੀ ਨੇਗੇ ਪੀਸ ਹੈ ਨਾ, ਕਈ ਜਿਹੜੇ ਜ਼ਿਆਦਾ ਕੁਆਲਿਟੀ ਅਪ ਕੁਆਲਿਟੀ ਦੇ ਵੀ ਨੇ ਦਾਸ ਕੰਪਨੀ ਦੇ, ਜਿਹੜੇ ਕਿ ਗਲੇਸ ਕਾਟਨ ਦੇ ਉੱਪਰ ਪ੍ਰਿੰਟ ਹੈ, ਪਰ ਉਹ ਵੀ ਆਪਾਂ ਸੇਮ ਰੇਟ ਹੀ ਇਹਨਾਂ ਦਾ ਲਗਾਵਾਂਗੇ। ਪੀਸ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਪੀਸ ਸਾਰੇ ਡਿਜ਼ਾਈਨ ਇੱਕ ਤੋਂ ਇੱਕ ਵੱਧ ਕੇ ਡਿਜ਼ਾਈਨ ਹੈ ਜੀ ਪੀਸਾਂ ਦਾ।
ਇਹ ਸੇਮ ਡਿਜ਼ਾਈਨ ਦੇ ਵਿੱਚ ਹੀ ਦੋ ਪੀਸ ਆ ਜਾਣਗੇ ਜੀ। ਇੱਕ ਇਹ ਰਿਹਾ, ਇਹਦੇ ਨਾਲ ਤੁਸੀਂ ਮਸਟਰਡ ਬਾਟਮ ਵੀ ਪਾ ਸਕਦੇ ਹੋ। ਇੱਕ ਰਿਹਾ ਜੀ ਇਹ, ਇਹਦੇ ਨਾਲ ਗਾਜਰੀ, ਪਰਪਲ, ਜਿਹੜੀ ਮਰਜ਼ੀ ਬਾਟਮ ਤੁਸੀਂ ਲਗਾ ਸਕਦੇ ਹੋ। ਤੁਸੀਂ ਮੈਨੂੰ ਇਹਨਾਂ ਨਾਲ ਅਗਰ ਤੁਹਾਨੂੰ ਬਾਟਮ ਵੀ ਚਾਹੀਦੀ ਹੈ, ਤੁਸੀਂ ਮੈਨੂੰ ਦੱਸ ਸਕਦੇ ਹੋ ਜੀ, ਆਪਾਂ ਤੁਹਾਨੂੰ ਬਾਟਮ ਵੀ ਪ੍ਰੋਵਾਈਡ ਕਰਵਾਵਾਂਗੇ, ਬਾਟਮ ਵੀ ਆਪਾਂ ਤੁਹਾਨੂੰ ਦੇਵਾਂਗੇ ਜੀ। ਬਾਕੀ ਹੁਣ ਆਪਾਂ ਆਪਣੀ ਸ਼ਾਪ ਵੀ ਬਹੁਤ ਜਲਦੀ ਸ਼ਾਪ ਓਪਨ ਕਰਨ ਜਾ ਰਹੇ ਹਾਂ ਤੇ ਸ਼ਾਪ ਦੇ ਉੱਤੇ ਆਪਾਂ ਨਾਲ ਹੀ ਇਹਨਾਂ ਦੇ ਕੱਟ ਪੀਸਾਂ ਦੇ ਨਾਲ ਹੀ ਆਪਾਂ ਜਿਹੜੇ ਹੋਰ ਤੁਹਾਨੂੰ ਦੁਪੱਟੇ ਵੀ ਜਿਹੜੇ ਹੋਣਗੇ ਵਧੀਆ ਮਸਲੀਨ ਵਗੈਰਾ ਦੇ ਦੁਪੱਟੇ ਵੀ ਲਿਆ ਕੇ ਰੱਖਾਂਗੇ ਜੀ, ਜਿਹੜੇ ਪ੍ਰਿੰਟ ਵਾਲੇ ਹੋਣਗੇ, ਜਿਹੜੇ ਕਿ ਕੱਟ ਪੀਸਾਂ ਨਾਲੋਂ ਵੀ ਮਤਲਬ ਕਾਫੀ ਸਸਤੇ ਰੇਟ ਤੇ ਤੁਹਾਨੂੰ ਮਿਲਿਆ ਕਰਨਗੇ। ਇਹ ਸਾਰੇ ਜਿਹੜੇ ਸ਼ਰਟਾਂ ਰਹਿਣਗੀਆਂ ਜੀ, ਜਿਵੇਂ ਇਹ ਹੈ ਜੀ ਪਿਓਰ ਲੇਲਨ ਹੈ, ਇਹ ਵੀ ਪਿਓਰ ਲੇਲਨ ਹੈ। ਤੁਸੀਂ ਦੇਖ ਸਕਦੇ ਹੋ ਸਟੱਫ ਕਿੰਨਾ ਸੋਹਣਾ ਇਹਨਾਂ ਦਾ। ਇਹ ਵਾਲੇ ਪੀਸ ਦਾ, ਇਹ ਵਾਲਾ ਪੀਸ ਹੈ ਜੀ, ਦੇਖੋ ਡਿਜ਼ਾਈਨ ਦੇਖੋ ਕਿੱਡਾ ਸੋਹਣਾ ਡਿਜ਼ਾਈਨ ਹੈ ਜੀ ਇਹਦਾ। ਇਹ ਵੀ ਪਿਓਰ ਲੈਲਨ ਹੈ, ਪਰ ਆਪਾਂ ਲੇਲਨ ਵਿੱਚ ਵਿੱਚ ਗਲੇਸ ਕਾਟਨ ਵਾਲੇ ਜਿਹੜੇ ਗੀਜ਼ਾ ਦੇ ਨੇਗੇ, ਵਿੱਚ ਆਪਾਂ ਦਾਸ ਦੇ, ਪਿਓਰ ਕਾਟਨ ਦੇ ਸਾਰੇ ਪੀਸ ਹੀ ਆਪਾਂ ਤੁਹਾਨੂੰ ਇੱਕੋ ਹੀ ਰੇਟ ਲਾਵਾਂਗੇ। ਕਾਟਨ ਸਾਰੇ ਪਿਓਰ ਕਾਟਨ ਦੇ ਰਹਿਣਗੇ ਪੀਸ, ਕੋਈ ਵੀ ਇਹਨਾਂ ਦੇ ਵਿੱਚੋਂ ਸਿੰਥੈਟਿਕ ਸਟੱਫ ਨਹੀਂ ਆਏਗਾ, ਕੋਈ ਵੀ ਮਿਕਸ ਵਾਲਾ ਸਟੱਫ ਨਹੀਂ ਆਏਗਾ। ਆਪਾਂ ਕੋਈ ਉੱਦਾਂ ਦਾ ਕੰਮ ਨਹੀਂ ਕਰਦੇ ਜੀ ਵੀ ਜਿਹੜਾ ਅਗਲੇ ਨੂੰ ਲਾਂਭਾ ਹੋਵੇ। ਜੋ ਚੀਜ਼ ਆਪਣੇ ਕੋਲੇ ਆਉਂਦੀ ਆ, ਆਪਾਂ ਉਹੀ ਤੁਹਾਨੂੰ ਪ੍ਰੋਵਾਈਡ ਕਰਵਾਉਂਦੇ ਆ ਜੀ। ਸੇਮ ਜਿਹੜੀ ਆਪਾਂ ਵੀਡੀਓ ਦੇ ਵਿੱਚ ਦਿਖਾਉਂਦੇ ਆ, ਉਹੀ ਚੀਜ਼ ਤੁਹਾਨੂੰ ਦਿੰਦੇ ਆ। ਇਹ ਨਹੀਂ ਜੀ ਆਪਾਂ ਲੋਕਾਂ ਦੀ ਤਰ੍ਹਾਂ ਬੋਲਦੇ ਕੁਛ ਹੋਰ ਆ, ਭੇਜਦੇ ਕੁਛ ਹੋਰ ਆ। ਆਪਣੇ ਕੋਲੇ ਉੱਦਾਂ ਦਾ ਕੰਮ ਹੈ ਨਹੀਂ ਜੀ। ਔਰ ਸਾਫ਼ ਸੁਥਰੇ ਤਰੀਕੇ ਨਾਲ ਇਹ ਪੀਸ ਸਾਰੇ ਬੰਦ ਨੇ ਜਿਹੜੇ ਤੁਹਾਡੇ ਅੱਗੇ ਹੀ ਖੋਲ੍ਹ ਰਹੀ ਹਾਂ ਜੀ ਮੈਂ ਇਹਨਾਂ ਦਾ, ਮਤਲਬ ਜਿਹੜੀ ਇਹਨਾਂ ਦੀ ਤਹਿ ਖੋਲ੍ਹ ਰਹੀ ਹਾਂ। ਬਹੁਤ ਸਾਫ਼ ਸੁਥਰੇ ਪੀਸ ਨੇ ਜੀ ਇਹ ਸਾਰੇ, ਇੱਕ ਤੋਂ ਇੱਕ ਸੋਹਣਾ ਡਿਜ਼ਾਈਨ ਹੈ। ਇਹ ਕਾਫੀ ਜਿਹੇ ਕਲਰ ਦਾ ਡਿਜ਼ਾਈਨ ਹੈ, ਇਹਦੇ ਵਿੱਚ ਆਪਣੇ ਕੋਲੇ ਬਲੈਕ ਵੀ ਹੈ। ਇਹ ਦੋ ਪੀਸ ਨੇ ਜੀ ਕਾਫੀ, ਇਹ ਫੁੱਲ ਸੂਟ ਵੀ ਬਣ ਸਕਦਾ। ਜਿੱਦਾਂ ਇਹ ਬਲੈਕ ਹੈ ਜੀ, ਇਸ ਤੋਂ ਬਾਅਦ ਇਹ ਬਲੈਕ ਹੈ ਜੀ, ਬਲੈਕ ਦਾ ਵੀ ਫੁੱਲ ਸੂਟ ਦਾ ਕੱਪੜਾ ਹੈ ਜੀ ਇਹ। ਕਈ ਇਹਦੇ ਵਿੱਚ ਪੀਸ ਐਦਾਂ ਦੇ ਨੇ ਜਿਹੜੇ ਫੁੱਲ ਸੂਟ ਬਣਨਗੇ, ਉਹ ਮੈਂ ਪੀਸ ਤੁਹਾਨੂੰ ਅਲੱਗ ਵੀ ਦਿਖਾ ਦਿੰਦੀ ਹਾਂ। ਜਿਹੜਾ ਨੈਕਸਟ ਜਿਹੜਾ ਪ੍ਰਿੰਟ ਹੈ, ਇਹ ਵੀ ਫੁੱਲ ਸੂਟ ਦਾ ਕੱਪੜਾ ਹੈ ਜੀ ਇਹ। ਇਹ ਵੀ ਪੂਰੇ ਫੁੱਲ ਸੂਟ ਦਾ ਕੱਪੜਾ ਹੈ ਜੀ ਇਹ। ਇੱਕ ਜਿਵੇਂ ਇਹਦਾ ਵੀ ਫੁੱਲ ਸੂਟ ਬਣ ਸਕਦਾ ਜੀ। ਇਹ ਕੱਟ ਪੀਸਾਂ ਦੇ ਵਿੱਚ ਫੁੱਲ ਸੂਟ ਆ ਜਿਹੜੇ ਆਏ ਨੇ ਜੀ ਆਪਣੇ ਕੋਲੇ। ਇੱਕ ਆ ਬਲੈਕ ਹੋ ਗਿਆ ਜੀ, ਤੇ ਜਿੱਦਾਂ ਇਹ ਵਾਲਾ ਮਸਟਰਡ ਹੋ ਗਿਆ ਜੀ, ਇਹ ਫੁੱਲ ਸੂਟ ਦਾ ਕੱਪੜਾ ਜੀ। ਜਿਵੇਂ ਇਹ ਹੋ ਗਏ 4.5 4 ਮੀਟਰ ਦੇ ਨੇ ਜੀ। 4.5 ਮੀਟਰ ਦੇ ਵਿੱਚ ਤੁਸੀਂ ਜਿੰਨੇ ਮਰਜ਼ੀ ਬਣਾ ਸਕਦੇ ਹੋ। 4.5 ਦੇ ਮੀਟਰ ਦੇ ਵਿੱਚ ਤੁਸੀਂ ਦੋ ਸ਼ਰਟਾਂ ਵੀ ਬਣਾ ਸਕਦੇ ਹੋ, ਆਰਾਮ ਨਾਲ ਬਣਨਗੀਆਂ, ਕਿਉਂਕਿ ਪਣਾ ਕਾਫੀ ਵਧੀਆ ਇਹਨਾਂ ਦਾ, ਜਾਂ ਫਿਰ ਪੂਰਾ ਸੂਟ ਵੀ ਤੁਸੀਂ ਬਣਾ ਸਕਦੇ ਹੋ। ਤੇ ਜਿੱਦਾਂ ਇਹ ਵਾਲਾ ਹੈ ਜੀ, ਇਹ ਵੀ ਪੂਰਾ ਸੂਟ ਹੈ। ਇਹ ਵਾਲਾ ਜਿਹੜਾ ਇਹ ਵੀ ਪੂਰਾ ਸੂਟ ਹੈ। ਤੁਸੀਂ ਸ਼ਰਟ ਪੀਸ ਵੀ ਲੈ ਸਕਦੇ ਹੋ, ਪੂਰਾ ਫੁੱਲ ਸੂਟ ਵੀ ਲੈ ਸਕਦੇ ਹੋ। ਸ਼ਾਇਦ ਇਹ ਵੀ ਪੂਰਾ ਸੂਟ ਹੋਏਗਾ, ਇੱਕ ਮਿੰਟ। ਹਾਂਜੀ, ਇਹ ਵੀ ਪੂਰਾ ਸੂਟ ਹੈ, 4.75 ਮੀਟਰ ਹੈ ਜੀ ਇਹ ਵੀ। ਇਹਦਾ ਵੀ ਤੁਸੀਂ ਪੂਰਾ ਸੂਟ ਬਣਾ ਸਕਦੇ ਹੋ। ਸੋਹਣਾ ਇਹ ਜਿਹੜਾ ਸਟੱਫ ਬਹੁਤ ਸੋਹਣਾ ਹੈ ਜੀ, ਇਹ ਕਾਟਨ ਦਾ ਬੜਾ ਸੋਹਣਾ ਸਟੱਫ ਹੈ ਜੀ ਇਹ। ਤੁਸੀਂ ਗਰਮੀ ਦੇ ਵਿੱਚ ਪਾਉਣ ਲਈ ਬਹੁਤ ਸੋਹਣਾ ਜਿਹਾ ਸਟੱਫ ਹੈ। ਇਹ 3 ਮੀਟਰ ਦਾ ਪੀਸ ਰਹੇਗਾ ਜੀ ਇਹ, ਅਗਰ ਤੁਸੀਂ ਇਹ ਬਾਈ ਕਰਨਾ ਚਾਹੁੰਦੇ ਹੋ। ਇਹ ਵੀ ਇਕੱਲੀ ਸ਼ਰਟ ਦਾ ਪੀਸ ਹੈ ਜੀ। ਇਹ ਜਿਹੜਾ ਹੋਏਗਾ ਪੀਸ, ਇਹ ਵੀ ਇਕੱਲੀ ਸ਼ਰਟ ਦਾ ਪੀਸ ਹੈ ਜੀ।
ਹਾਂਜੀ, ਇਹ ਵੀ ਇਕੱਲੀ ਸ਼ਰਟ ਦਾ ਪੀਸ ਹੈ। ਇਹਦੇ ਵਿੱਚ ਜਿਹੜਾ ਦੂਸਰਾ ਡਿਜ਼ਾਈਨ ਸੀ, ਉਹ ਫੁੱਲ ਸੂਟ ਦਾ ਜੀ। ਜਿਹੜਾ ਇਹਦੇ ਵਿੱਚ ਆਹ ਵਾਲਾ ਡਿਜ਼ਾਈਨ ਹੈ ਜੀ, ਇਹ ਪੂਰੇ ਸੂਟ ਦਾ ਰੱਖਿਆ ਹੋਇਆ, ਇਹ ਪੂਰੇ ਸੂਟ ਦਾ ਪੀਸ ਹੈ ਜੀ। ਇਹ ਪੀਸਾਂ ਦੇ ਵਿੱਚ ਹੀ ਨਿਕਲੇ ਨੇ ਜੀ ਇਹ। ਜਿਹੜੇ ਪੂਰਾ ਸੂਟ ਲੈਣਾ ਚਾਹੁੰਦੇ ਨੇ, ਉਹ ਪੂਰਾ ਸੂਟ ਵੀ ਲੈ ਸਕਦੇ ਨੇ। ਤੇ ਇਹ 4.25 ਤੋਂ ਉੱਪਰ ਹੈ ਜੀ ਇਹ ਪੀਸ ਹੈ ਜਿਹੜਾ। ਪਣਾ ਇਹਦਾ ਕਾਫੀ ਵਧੀਆ, ਦੇਖੋ ਜੀ, ਇਹਦਾ ਪਣਾ ਵੀ ਵਧੀਆ, ਵਧੀਆ ਪਣੇ ਦਾ ਸਟੱਫ ਹੈ ਜੀ। ਇਹ 4.25 ਤੋਂ ਉੱਪਰ ਆਏਗਾ। ਇਹਦੇ ਨਾਲ ਤੁਸੀਂ ਬਾਟਮ ਵੀ ਅਲੱਗ ਤੋਂ ਮਿਲਾ ਸਕਦੇ ਹੋ ਔਰ ਪੂਰਾ ਸੂਟ ਵੀ ਲੈ ਸਕਦੇ ਹੋ, ਪੂਰਾ ਦੋ ਸ਼ਰਟਾਂ ਵੀ ਬਣਾ ਸਕਦੇ ਹੋ। ਕਈ ਵਾਰ ਘੇਰਾ ਘੱਟ ਹੁੰਦਾ ਜੀ ਨਾਲ, ਹੈ ਨਾ, ਵੀ ਦੋ ਸ਼ਰਟ ਇੱਕ ਵੱਡੇ ਘੇਰੇ ਦੀ, ਕੋਈ ਇੱਕ ਮਤਲਬ ਥੋੜ੍ਹੇ ਪਤਲੇ ਬੰਦੇ ਦੀ ਵੀ ਬਣਾ ਸਕਦੇ ਹੋ, ਦੋ ਪਤਲੇ ਬੰਦੇ ਦੀ ਸ਼ਰਟਾਂ ਵੀ ਬਣ ਸਕਦੀਆਂ ਨੇ। ਉਹ ਤੁਸੀਂ ਆਪਣੇ ਅਕੋਰਡਿੰਗ ਇਹਨਾਂ ਨੂੰ ਡਿਜ਼ਾਈਨ ਕਰ ਸਕਦੇ ਹੋ ਜਾਂ ਫਿਰ ਡਿਜ਼ਾਈਨਿੰਗ ਵਗੈਰਾ ਕਰਕੇ ਤੁਸੀਂ ਇਹਨਾਂ ਨਾਲ ਆਪਣੀ ਬਾਟਮ ਲਗਾ ਕੇ, ਪਲੇਨ ਬਾਟਮ ਲਗਾ ਕੇ ਵੀ ਰੈਡੀ ਕਰ ਸਕਦੇ ਹੋ। ਜਿਵੇਂ ਇਹ ਡਿਜ਼ਾਈਨ ਹੈ ਜੀ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ, ਗਲੇਸ ਕਾਟਨ ਤੇ ਹੈ ਜੀ ਇਹ ਸਟੱਫ। ਜਿਹੜਾ ਬਾਜ਼ਾਰ ਦਾ ਇਹਦਾ ਰੇਟ ਹੈ ਜੀ, 1000 ਰੁਪਏ ਦਾ ਇਹ ਸੂਟ ਮਿਲਦਾ ਜੀ। ਇਹ ਬਹੁਤ ਸੋਹਣਾ ਸਟੱਫ ਹੈ ਜੀ। ਇਹ 1000 ਰੁਪਏ ਦਾ ਸੂਟ ਮਿਲਦਾ, ਜਿਹੜਾ ਕਿ ਆਪਾਂ ਤੁਹਾਨੂੰ ਪੀਸਾਂ ਦੇ ਭਾਅ ਦੇ ਰਹੇ ਹਾਂ। ਹੁਣ ਪੀਸਾਂ ਦੇ ਵਿੱਚ ਬਹੁਤ ਸਸਤਾ ਰੇਟ ਤੇ ਆਪਾਂ ਤੁਹਾਨੂੰ ਦੇਵਾਂਗੇ ਇਹ। ਜਿਵੇਂ ਇਹ 4.5 ਮੀਟਰ ਦਾ ਸੂਟ ਹੈ ਜੀ, ਇਹ 4.5 ਮੀਟਰ ਦਾ ਸੂਟ ਹੈ। ਸਟੱਫ ਬਹੁਤ ਸੋਹਣਾ ਹੈ, ਕੱਪੜਾ ਹੈ ਕਾਟਨ ਹੈ ਜੀ, ਪਿਓਰ ਕਾਟਨ ਹੈ ਬਿਲਕੁਲ, ਔਰ ਪ੍ਰਿੰਟ ਵੀ ਇਹਦਾ ਬਹੁਤ ਸੋਹਣਾ ਹੈ। ਕਈ ਵਾਰ ਤੁਹਾਡੇ ਕੋਲ ਦੁਪੱਟੇ ਵੀ ਪਏ ਹੁੰਦੇ ਆ ਜੀ, ਆਪਾਂ ਨੂੰ ਹਨਾ ਦੁਪੱਟਿਆਂ ਦਾ ਹੋ ਜਾਂਦਾ ਵੀ ਦੁਪੱਟੇ ਹੈਗੇ, ਦੁਪੱਟਿਆਂ ਦੇ ਨਾਲ ਵੀ ਤੁਸੀਂ ਵੇਅਰ ਕਰ ਸਕਦੇ ਹੋ। ਜਾਂ ਫਿਰ ਤੁਹਾਡੇ ਕੋਲ ਬਾਟਮ ਪਈ ਹੁੰਦੀ ਹੈ ਵੀ ਆਪਾਂ ਨੂੰ ਲਾਲਚ ਹੋ ਜਾਂਦਾ ਹੈ ਹਨਾ ਵੀ ਬਾਟਮ ਪਈ ਹੈ, ਉਹਦੇ ਨਾਲ ਵੀ ਤੁਸੀਂ ਸਾਡੇ ਤੋਂ ਮੈਚ ਕਰਕੇ ਲੈ ਕੇ ਜਾ ਸਕਦੇ ਹੋ। ਜਿਹੜੇ ਮੇਰੇ ਨੇੜੇ ਤੇੜੇ ਦੇ ਵੀਡੀਓ ਦੇਖ ਰਹੇ ਨੇ ਜੀ ਮੇਰੀਆਂ ਭੈਣਾਂ, ਉਹ ਘਰੇ ਆ ਕੇ ਵੀ ਮੇਰੇ ਦੇਖ ਸਕਦੀਆਂ ਨੇ। ਜਿਵੇਂ ਇਹ ਪੀਸ ਹੈ ਜੀ, 4.5 ਮੀਟਰ ਦਾ ਪੀਸ ਹੈ ਇਹ। ਤੇ ਫਿਲਹਾਲ ਕੱਪੜਾ ਅਸੀਂ ਘਰੇ ਰੱਖਿਆ ਹੋਇਆ, ਘਰੋਂ ਵੀ ਦੇਖ ਸਕਦੀਆਂ ਨੇ। ਉਸ ਤੋਂ ਬਾਅਦ ਅਸੀਂ 6 ਤਰੀਕ ਨੂੰ ਅਸੀਂ ਸ਼ੋਪ ਤੇ ਸ਼ਿਫਟ ਹੋਣ ਜਾ ਰਹੇ ਹਾਂ। ਲਗਭਗ 6 ਨੂੰ ਹੋ ਹੀ ਜਾਵਾਂਗੇ, ਠੀਕ ਹੈ, 5 ਜਾਂ 6 ਨੂੰ ਪਹਿਲਾਂ, ਤੇ ਉਸ ਤੋਂ ਪਹਿਲਾਂ ਵੀ ਹੋਣ ਦੇ ਚਾਂਸ ਨੇ ਜੀ। ਜਦੋਂ ਹੀ ਸ਼ੋਪ ਤੇ ਆਪਾਂ ਸ਼ਿਫਟ ਹੋ ਜਾਵਾਂਗੇ ਜੀ, ਉਦੋਂ ਬਾਅਦ ਸ਼ੋਪ ਤੇ ਤਾਂ ਦੇਖੋ ਸਾਰਾ ਮਾਲ ਹੀ ਖੋਲਾਂਗੇ ਆਪਾਂ, ਹਨਾ। ਆਪਣੇ ਕੋਲ ਕਾਫੀ ਵਰਾਇਟੀ ਆਈ ਹੈ ਜੀ ਵਧੀਆ ਸੂਟਾਂ ਦੀ। ਜਿਵੇਂ ਇਹ ਸ਼ਰਟ ਦਾ ਪੀਸ ਹੈ ਜੀ ਇਕੱਲਾ, ਇਹ 2.5 ਮੀਟਰ ਦਾ ਪੀਸ ਹੈ, ਤੁਸੀਂ ਇਹ ਲੈ ਸਕਦੇ ਹੋ। ਇਹ ਨਾਲ ਸਕਿਨ ਮਹਿਰੂਨ, ਕਾਫੀ, ਮਤਲਬ ਜਿਹੜੀ ਮਰਜ਼ੀ ਬਾਟਮ ਲਗਾ ਲਓ, ਨਾਲ ਦੀ ਲਗਾ ਲਓ, ਕੰਨੀ ਨਾਲ ਦਾ ਸਟੱਫ ਉਹ ਵੀ ਲੱਗ ਜੇਗੀ, ਹਨਾ। ਬਹੁਤ ਸੋਹਣਾ ਇਹ ਵੀ ਪੀਸ ਬਣ ਕੇ ਰੈਡੀ ਹੋਊਗਾ। ਤੇ ਇਸ ਤੋਂ ਬਾਅਦ ਜੀ ਆਹ ਸੂਟ ਜਿਹੜਾ ਮੈਂ ਫੁੱਲ ਸੂਟ ਦਿਖਾਇਆ ਤੁਹਾਨੂੰ, ਇਹ ਤੁਸੀਂ ਹਾਫ ਹਾਫ ਵੀ, ਮਤਲਬ 2.5 2.5 ਮੀਟਰ ਦੀਆਂ ਸ਼ਰਟਾਂ ਵੀ ਲੈ ਸਕਦੇ ਹੋ ਔਰ ਇਹਨੂੰ ਫੁੱਲ ਸੂਟ ਵੀ ਲੈ ਸਕਦੇ ਹੋ ਇਹਦਾ। ਤੇ ਆਹ ਵਾਲੀ ਯੈਲੋ ਕਲਰ ਦੀ ਹੈ ਜੀ, ਮਸਟਰਡ ਯੈਲੋ ਕਲਰ ਦੀ ਸ਼ਰਟ ਹੈ ਜੀ, ਇਹ ਵੀ ਤੁਸੀਂ ਲੈ ਸਕਦੇ ਹੋ ਮਸਟਰਡ ਯੈਲੋ। ਇਹਦੇ ਨਾਲ ਆਫ ਵਾਈਟ ਬਾਟਮ ਵੀ ਚੱਲ ਜੇਗੀ ਜਾਂ ਫਿਰ ਮਸਟਰਡ ਬਾਟਮ ਲਗਾ ਕੇ ਤੁਸੀਂ ਸੂਟ ਰੈਡੀ ਕਰ ਸਕਦੇ ਹੋ। ਇਹ ਸਲੱਬ ਕਾਟਨ ਹੈ ਜੀ, ਲੇਲਨ ਦਾ ਪੀਸ ਹੈ, ਦੇਖੋ ਪਿਓਰ ਲੈਲਨ ਹੈ ਜੀ। ਇਹਦਾ ਵੀ ਤੁਸੀਂ ਸ਼ਰਟ ਵੀ ਬਣਾ ਸਕਦੇ ਹੋ ਜਾਂ ਫਿਰ ਬਾਟਮ ਬਣਾ ਕੇ, ਪਲੇਨ ਸ਼ਰਟ ਬਣਾ ਕੇ ਪੈਚ ਵਰਕ ਵੀ ਕਰਵਾ ਸਕਦੇ ਹੋ। ਵਰਕ ਵੀ ਆਪਣੇ ਕੋਲੇ ਸਾਰੇ ਤਰ੍ਹਾਂ ਦਾ ਅਵੇਲੇਬਲ ਹੈ, ਜਿੱਦਾਂ ਦਾ ਤੁਸੀਂ ਕਹੋਗੇ ਉਦਾਂ ਦਾ ਆਪਾਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਔਰ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਮੈਂ ਤੁਹਾਨੂੰ ਸਾਰੇ ਇਹ ਪੀਸ ਦਿਖਾਏ ਨੇ, ਸਾਰੇ ਪੀਸ ਹੀ ਬਹੁਤ ਸੋਹਣੇ ਨੇ, ਕੁਆਲਿਟੀ ਸੁਪਰਬ ਕੁਆਲਿਟੀ ਦੇ ਪੀਸ ਨੇ ਜੀ, ਬਹੁਤ ਵਧੀਆ ਕੁਆਲਿਟੀ ਦੇ ਨੇ ਇਹ। ਇਹਨਾਂ ਵਿੱਚੋਂ ਅਗਰ ਤੁਹਾਨੂੰ ਕੋਈ ਵੀ ਪੀਸ ਪਸੰਦ ਆਉਂਦਾ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਇਹ ਪੀਸ ਦਾ ਆਰਡਰ ਬੁੱਕ ਕਰ ਸਕਦੇ ਹੋ। ਮੇਰੇ ਤੋਂ ਰੇਟ ਵੀ ਕਨਫਰਮ ਕਰੋ, ਪੀਸ ਬੁੱਕ ਕਰੋ, ਅਸੀਂ ਤੁਹਾਡੇ ਘਰ ਤੱਕ ਪੀਸ ਪਹੁੰਚਾਵਾਂਗੇ।
ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਜੀ, ਮੇਰੀ ਵੀਡੀਓ ਨੂੰ ਐਂਡ ਤੱਕ ਤੁਸੀਂ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਅਸੀਂ ਜੋ ਆਉਣ ਵਾਲੀ ਹੈ ਵੀਡੀਓ ਤੁਹਾਡੇ ਕੋਲ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਆ ਸਕੇ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।